ਕੀ ਹਾਲ ਹੈ ਜੀ ਸਭ ਦਾ? ਹੋਪ ਸਾਰੇ ਠੀਕ ਠਾਕ ਹੋਵੋਗੇ। ਪਿਛਲੀ ਵੀਡੀਓ ਦੇ ਵਿੱਚ ਮੈਂ ਲਿਖਿਆ ਸੀਗਾ ਕੁਛ ਕੈਪਸ਼ਨ ਦੇ ਨਾਲ ਪਾਰਟ 1 ਕਰਕੇ। ਉਹ ਇਸ ਕਰਕੇ ਲਿਖਿਆ ਸੀ ਕਿ ਉਹ ਵੀਡੀਓ ਨਾ ਲੰਬੀ ਹੋ ਰਹੀ ਸੀ ਜ਼ਿਆਦਾ, ਤੇ ਮੈਨੂੰ ਇਹ ਸੀਗਾ ਕਿ ਕੋਈ ਬੋਰ ਨਾ ਹੋਵੇ ਜ਼ਿਆਦਾ। ਤੇ ਸੋ ਅੱਜ ਪਾਰਟ 2 ਉਸੇ ਵੀਡੀਓ ਦਾ ਹੀ ਹੈ, ਉਸੇ ਕੜੀ ਨੂੰ ਆਪਾਂ ਅੱਗੇ ਜੋੜਾਂਗੇ, ਕਿਉਂਕਿ ਮੈਂ ਇਸ ਟੌਪਿਕ 'ਤੇ ਬਹੁਤ ਕੁਛ ਲਿਖ ਕੇ ਬੈਠਾ ਹਾਂ। ਇੰਨਾ ਕੁਛ ਹੈ ਕਿ ਕਿਤਾਬ ਵੀ ਲਿਖ ਸਕਦਾ ਮੈਂ, ਤਾਂ ਵੀ ਥੋੜ੍ਹਾ ਪੈ ਜਾਊਗਾ। ਪਰ ਫਿਰ ਵੀ ਮੇਨ ਮੇਨ ਚੀਜ਼ਾਂ ਨੂੰ ਆਪਾਂ ਬਸ ਸਾਹਮਣੇ ਰੱਖਾਂਗੇ। ਜ਼ਿਆਦਾ ਡੀਪਲੀ ਜਿਹੜੀਆਂ ਚੀਜ਼ਾਂ ਨੇ ਉਹ ਕਦੇ ਫੇਰ ਮੌਕਾ ਮਿਲੂਗਾ ਤੇ ਆਪਾਂ ਡਿਸਕਸ ਕਰਾਂਗੇ। ਪਿਛਲੀ ਵੀਡੀਓ 'ਚ ਆਪਾਂ ਐਂਡ ਇੱਥੇ ਕਰਿਆ ਸੀਗਾ ਕਿ ਬਾਪ ਤੋਂ ਬਿਨਾਂ ਫੈਸਲੇ ਜਿਹੜੇ ਨੇ ਉਹ ਲੈਣੇ ਬੜੇ ਔਖੇ ਹੋ ਜਾਂਦੇ ਲਾਈਫ ਦੇ ਵਿੱਚ। ਨੋ ਡਾਊਟ ਤੁਸੀਂ ਸਾਰਿਆਂ ਨੇ ਵੀ ਫੇਸ ਕੀਤਾ ਹੋਊਗਾ ਜਿਨ੍ਹਾਂ ਦੇ ਬਾਪ ਇਸ ਦੁਨੀਆ 'ਤੇ ਨਹੀਂ ਨੇ। ਇਹ ਸਪੈਸ਼ਲ ਉਹਨਾਂ ਮੇਰੇ ਭਰਾਵਾਂ ਭੈਣਾਂ ਵਾਸਤੇ ਵੀਡੀਓ ਆ। ਮਤਲਬ ਜਿਹੜੇ ਇਸ ਚੀਜ਼ ਨੂੰ ਲੈ ਕੇ ਇੰਨਾ ਕੁ ਡਿਪਰੈਸਡ ਹੋ ਜਾਂਦੇ ਆ ਕਿ ਉਹਨਾਂ ਨੂੰ ਆਪਣੀ ਲਾਈਫ 'ਚ ਅੱਗੇ ਫੈਸਲੇ ਨਹੀਂ ਲਏ ਜਾਂਦੇ ਉਹਨਾਂ ਤੋਂ। ਤੇ ਹੋ ਸਕਦਾ ਇਸ ਵੀਡੀਓ ਦੇ ਵਿੱਚ ਕੁਛ ਇਨਕਰੇਜਮੈਂਟ ਮਿਲੇ ਕਿਸੇ ਨੂੰ, ਮੇਰੀ ਇਹ ਵੀਡੀਓ ਬਣਾਉਣ ਦਾ ਇੱਕ ਛੋਟਾ ਜਿਹਾ ਇੱਕ ਫਾਇਦਾ ਹੋ ਜਾਵੇ ਕਿਸੇ ਗੱਲ ਦਾ ਵੀ, ਕਿਸੇ ਦੇ ਦਿਮਾਗ 'ਤੇ ਪ੍ਰਭਾਵ ਪਵੇ, ਕਿਸੇ ਪਿਓ ਪੁੱਤ ਦੇ ਰਿਸ਼ਤੇ ਸੁਧਰ ਜਾਣ। ਮੈਂ ਇਹਨਾਂ ਚੀਜ਼ਾਂ 'ਚ ਪੈਂਦਾ ਨਹੀਂ ਹਾਂ ਵੈਸੇ, ਇਹ ਤਾਂ ਮੇਰੇ ਆਪਣੇ ਵਿਚਾਰ ਨੇ ਵੈਸੇ, ਜੋ ਵੀ ਮੈਂ ਲਿਖੇ ਆ, ਜੋ ਵੀ ਮੈਂ ਗੱਲ ਕਰਦਾ ਪਿਆ, ਬਟ ਕਿਤੇ ਨਾ ਕਿਤੇ ਇਸ ਚੀਜ਼ ਦੇ ਨਾਲ ਇਹਨਾਂ ਚੀਜ਼ਾਂ ਦਾ ਵੀ ਇੱਕ ਫਾਇਦਾ ਹੋ ਸਕਦਾ ਹੈ, ਮੈਨੂੰ ਲੱਗਦਾ। ਚਲੋ, ਬਾਕੀ ਵੀਡੀਓ ਆਪਾਂ ਅਗਲੀ ਕੜੀ ਜਿਹੜੀ ਉਹ ਸਟਾਰਟ ਕਰਦੇ ਹਾਂ। ਪਿਓ ਤੋਂ ਬਿਨਾਂ ਤੁਹਾਨੂੰ ਨਾ ਸਾਰੇ ਅੱਗੇ ਵਧਣ ਵਾਸਤੇ ਮਜਬੂਰ ਕਰਦੇ ਆ, ਮਤਲਬ ਉਹ ਤੁਹਾਨੂੰ ਪੁਸ਼ ਕਰਨਗੇ, ਬਸ ਆਹ ਚੀਜ਼ ਕਰੋ, ਅੱਛਾ ਆਹ ਹੋ ਗਈ ਆ, ਬੱਚੇ ਹੋਣ, ਵਿਆਹ ਹੋ ਗਿਆ, ਪਹਿਲਾਂ ਕਹਿੰਦੇ ਵਿਆਹ ਕਰ ਲਓ, ਵਿਆਹ ਤੋਂ ਬਾਅਦ ਬੱਚੇ ਹੋ ਜਾਣ, ਬੱਚਿਆਂ ਤੋਂ ਬਾਅਦ ਆਹ ਹੋ ਜਾਏ, ਆਹ ਹੋ ਜਾਏ, ਆਹ ਹੋ ਜਾਏ, ਆਹ ਹੋ ਜਾਏ, ਬਸ ਇਸ ਤਰੀਕੇ ਨਾਲ ਇਹ ਦੁਨੀਆ ਦੀ ਰੀਤ ਆ।
ਜੋ ਦੁਨੀਆ ਦੇਖਦੀ ਆ, ਬਸ ਉਹ ਉਸੇ ਵਹਿਣ 'ਚ ਵਹਿੰਦੇ ਜਾਂਦੇ ਆ ਸਾਰੇ। ਬਟ ਇੱਕ ਸਿਰਫ ਬਾਪ ਹੁੰਦਾ ਹੈ ਜਿਹੜਾ ਆਪਣੇ ਬੱਚੇ ਨੂੰ ਮਜਬੂਰ ਨਹੀਂ ਕਰਦਾ, ਉਹ ਉਹਨੂੰ ਸਿਰਫ ਉਹਦੇ ਕਰੀਅਰ 'ਤੇ ਫੋਕਸ ਕਰਨ ਲਈ ਪ੍ਰੇਰਨਾ ਦਿੰਦਾ ਹੈ, ਹੈ ਨਾ। ਉਹ ਸਿਰਫ ਇਹ ਸਮਝਾਉਂਦਾ ਆ ਕਿ ਤੂੰ ਆਪਣੇ ਕਰੀਅਰ 'ਤੇ ਫੋਕਸ ਕਰ, ਬਾਕੀ ਚੀਜ਼ਾਂ ਨੂੰ ਹਾਲੇ ਦਿਮਾਗ 'ਚੋਂ ਕੱਢ ਦੇ, ਠੀਕ ਹੈ। ਅਤੇ ਜਦੋਂ ਉਹਦਾ ਬੱਚਾ ਕਿਸੇ ਕਾਬਲ ਬਣ ਜਾਂਦਾ, ਫਿਰ ਉਹ ਜਿਹੜੀਆਂ ਚੀਜ਼ਾਂ ਵਾਸਤੇ ਲੋਕ ਮਜਬੂਰ ਕਰਦੇ ਆ ਬੱਚੇ ਨੂੰ, ਉਹ ਇੱਕ ਬਾਪ ਉਹ ਫਿਰ ਚੀਜ਼ਾਂ ਦੇ ਬਾਰੇ ਬੱਚੇ ਨੂੰ ਸਮਝਾਉਂਦਾ ਆ ਉਹਨਾਂ ਦੀ ਅਹਿਮੀਅਤ। ਉਹ ਅਹਿਮੀਅਤ ਸਮਝਾਉਣ ਤੋਂ ਬਾਅਦ ਬੱਚੇ ਨੂੰ ਉਸ ਚੀਜ਼ ਵਾਸਤੇ ਮਨਾਉਂਦਾ ਆ, ਰਜ਼ਾਮੰਦੀ ਉਹਦੀ ਕਰਵਾਉਂਦਾ ਆ, ਪਰ ਉਹ ਫੋਰਸ ਨਹੀਂ ਕਦੀ ਵੀ ਕਰਦਾ ਕਿ ਤੂੰ ਇੱਦਾਂ ਹੀ ਕਰ। ਫਿਰ ਚੀਜ਼ ਉਹੀ ਆ ਜਾਂਦੀ ਹੈ, ਕਈ ਥਾਵਾਂ 'ਤੇ ਇਹ ਚੀਜ਼ਾਂ ਉਲਟ ਵੀ ਹੁੰਦੀਆਂ ਨੇ, ਬਟ ਉਹ ਮੈਂ ਆਪਣੇ ਐਕਸਪੀਰੀਅੰਸ ਦੇ ਅਕੋਰਡਿੰਗ ਗੱਲ ਕਰਦਾ ਪਿਆ ਹਾਂ, ਜੋ ਮੇਰਾ ਮੇਰੇ ਫਾਦਰ ਦੇ ਨਾਲ ਐਕਸਪੀਰੀਅੰਸ ਸੀਗਾ। ਅਤੇ ਹੋ ਸਕਦਾ ਆ ਹੋਰ ਵੀ ਬੜੇ ਮੇਰੇ ਵਰਗੇ ਗਗਨ ਹੋਣਗੇ ਜਿਨ੍ਹਾਂ ਦਾ ਆਪਣੇ ਫਾਦਰ ਨਾਲ ਇਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਹੋਵੇਗਾ ਜਾਂ ਰਹਿ ਰਿਹਾ ਹੋਵੇਗਾ, ਇੱਕ ਪੋਜ਼ੀਟਿਵ, ਨਾ ਕਿ ਨੈਗੇਟਿਵ ਕਿ ਇੱਦਾਂ ਕਰਦੇ ਜੀ ਉੱਦਾਂ ਜੀ, ਉਹ ਚੀਜ਼ਾਂ ਨਹੀਂ। ਅਤੇ ਬਸ ਇੱਕ ਬਾਪ ਹੀ ਆ ਸੱਚਾ ਦੋਸਤ ਮੇਰੇ ਅਕੋਰਡਿੰਗ, ਜਿਹੜਾ ਤੁਹਾਨੂੰ ਹਰ ਥਾਂ 'ਤੇ ਖੜ੍ਹਾ ਮਿਲੂਗਾ, ਹਰ ਥਾਂ 'ਤੇ ਤੁਹਾਡੇ ਨਾਲ ਜ਼ਿੰਦਗੀ 'ਚ। ਆਪਣੇ ਭੈਣ ਭਰਾ ਜਿਨ੍ਹਾਂ ਦੇ ਨਾਲ ਤੁਹਾਡਾ ਕੋਈ ਅਟੈਚਮੈਂਟ ਬਹੁਤ ਜ਼ਿਆਦਾ ਹੁੰਦੀ ਆ ਜਾਂ ਤੁਹਾਡੇ ਦੋਸਤਾਂ ਦਾ ਸਰਕਲ, ਉਹ ਇਸ ਰਿਸ਼ਤੇ ਤੋਂ ਬਾਅਦ ਤੁਹਾਡੇ ਨਾਲ ਜੁੜੇ ਹੁੰਦੇ ਨੇ, ਹੈ ਨਾ, ਕਿ ਉਹਨਾਂ ਨੂੰ ਆਪਾਂ ਉਹਨਾਂ ਤੋਂ ਵੀ ਮੁਨਕਰ ਨਹੀਂ ਹੋ ਸਕਦੇ, ਕਿਉਂਕਿ ਉਹ ਕਈ ਰਿਸ਼ਤੇ ਇੱਦਾਂ ਦੇ ਬਣ ਜਾਂਦੇ ਆ ਜਿਹੜੇ ਆਪਣੇ ਖੂਨ ਦੇ ਰਿਸ਼ਤੇ ਤੋਂ ਵੀ ਉੱਤੇ ਹੋ ਜਾਂਦੇ ਆ। ਪਰ ਪਿਓ ਦੇ ਰਿਸ਼ਤਿਆਂ ਸਾਹਮਣੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਕਿਤੇ ਨਾ ਕਿਤੇ ਨੀਵੀਆਂ ਨੇ। ਪਿਓ ਦਾ ਇੱਕ ਰਿਸ਼ਤਾ ਇੰਨਾ ਉੱਪਰ ਅਤੇ ਅਹਿਮ ਹੁੰਦਾ ਆ ਕਿ ਜੇ ਪਿਓ ਪੁੱਤ ਦੇ ਜਿਹੜਾ ਗੂੜ੍ਹਾ ਇੱਕ ਰਿਸ਼ਤਾ ਹੈ, ਉਹਦਾ ਜੇ ਆਪਾਂ ਸਾਰ ਕੱਢਣਾ ਹੋਵੇ, ਉਹਨੂੰ ਆਪਾਂ ਕਿਸ ਤਰ੍ਹਾਂ, ਮਤਲਬ ਆਪਾਂ, ਮੇਰੇ ਕੋਲ ਬੜੀਆਂ ਡੈਫੀਨੇਸ਼ਨਸ ਨੇ। ਲੋਕੀ ਕਈ ਆਖਦੇ ਆ ਕਿ ਦਾਦਾ ਪੋਤਰੇ ਦਾ ਪਹਿਲਾ ਦੋਸਤ ਹੁੰਦਾ, ਹੈ ਨਾ, ਪਰ ਉਹਨਾਂ ਤੋਂ ਪਹਿਲਾਂ ਉਸਦਾ ਜਿਹੜਾ ਬੱਚਾ ਇੱਕ ਹੋਇਆ, ਜਨਮ ਜਿਹੜੇ ਬੱਚੇ ਦਾ ਹੋਇਆ, ਉਹਦਾ ਪਿਓ ਆ ਨਾ ਜਿਹੜਾ, ਮੇਰੇ ਹਿਸਾਬ ਨਾਲ ਉਹਦਾ ਪਹਿਲਾ ਦੋਸਤ ਹੁੰਦਾ ਆ। ਕਿਉਂਕਿ ਉਹ ਜਿਹੜਾ ਦਾਦਾ ਹੈ, ਮਤਲਬ ਦਾਦਾ ਆ, ਉਹਨੂੰ ਕਦੇ ਪੁੱਛ ਕੇ ਦੇਖਿਓ ਕਿ ਉਹਨੇ ਪੋਤਰੇ ਤੋਂ ਪਹਿਲਾਂ ਜਦੋਂ ਆਪਣੇ ਪੁੱਤ ਨੂੰ ਚੁੱਕਿਆ ਸੀਗਾ, ਜਦੋਂ ਛਾਤੀ ਨਾਲ ਲਾਇਆ, ਉਹ ਜਿਹੜਾ ਇੱਕ ਨਿੱਘ ਸੀਗਾ, ਉਹ ਮੈਨੂੰ ਨਹੀਂ ਲੱਗਦਾ ਉਹਨੂੰ ਕਦੀ ਵੀ ਕਿਸੇ ਤੋਂ ਮਿਲ ਸਕਦਾ। ਅਤੇ ਉਹ ਸਕੂਨ ਉਹਨੂੰ ਵਾਕਈ ਮੇਰੇ ਹਿਸਾਬ ਨਾਲ ਕਿਤੋਂ ਨਹੀਂ ਮਿਲ ਸਕਦਾ। ਉਹਦੇ ਜਦੋਂ ਜਿਹੜੇ ਪੁੱਤ ਨੇ ਉਹ ਆਪਣੇ ਪਿਓ ਨੂੰ ਪੁੱਛਦੇ ਨਹੀਂ ਆ, ਫਿਰ ਉਹ ਜਿਹੜਾ ਪਿਆਰ ਆ ਨਾ, ਉਹ ਪਿਆਰ ਆਪਣੇ ਫਿਰ ਪੋਤਰਿਆਂ 'ਚੋਂ ਲੱਭਦੇ ਆ। ਅਸਲ ਮੈਟਰ ਇਹ ਹੈ ਇਸ ਕਹਾਵਤ ਦਾ, ਜਿਹੜੀ ਦੁਨੀਆ ਦੀ ਇੱਕ ਕਹਾਵਤ ਹੈ ਕਿ ਪਿਓ, ਪਿਓ ਨਹੀਂ ਸੋਰੀ, ਦਾਦਾ ਜਿਹੜਾ ਵਾ ਪੋਤਰੇ ਦਾ ਪਹਿਲਾ ਦੋਸਤ ਹੁੰਦਾ ਆ। ਅਤੇ ਬਾਕੀ ਫਿਰ ਚੀਜ਼ ਉਹੀ ਆ, ਆਪਣੇ ਆਪਣੇ ਐਕਸਪੀਰੀਅੰਸ ਦੀ ਗੱਲ ਆ, ਕਿਉਂਕਿ ਮੇਰੇ ਬਰਥ ਤੋਂ ਪਹਿਲਾਂ ਮੇਰੇ ਦਾਦਾ ਜੀ ਦਾ ਸਵਰਗਵਾਸ ਹੋ ਗਿਆ ਸੀਗਾ। ਸੋ ਮੈਂ ਤਾਂ ਹਰ ਖੁਸ਼ੀ ਹਰ ਗਮੀ ਆਪਣੇ ਪਾਪਾ ਨਾਲ ਹੀ ਮਾਣੀ ਆ। ਸੋ ਮੇਰੀ ਸੋਚ ਅਨੁਸਾਰ ਪਿਓ ਜਿਹੜਾ ਹੈ ਉਹ ਪੁੱਤ ਦਾ ਸਭ ਤੋਂ ਪਹਿਲਾ ਅਤੇ ਵਫਾਦਾਰ ਦੋਸਤ ਹੁੰਦਾ, ਜੋ ਆਪਣੇ ਪੁੱਤ ਨੂੰ ਵੱਡਾ ਹੁੰਦਾ ਦੇਖਦਾ ਆ ਅਤੇ ਜਦੋਂ ਕਾਮਯਾਬ ਹੁੰਦਾ ਆ, ਫਿਰ ਉਹ ਤੋਂ ਵੀ ਜ਼ਿਆਦਾ ਮਤਲਬ ਉਹਨੂੰ ਖੁਸ਼ੀ ਹੁੰਦੀ ਆ। ਅਤੇ ਹਰ ਇੱਕ ਬੱਚੇ ਦੀ ਜਿਹੜੀ ਇੱਕ ਜ਼ਿੰਦਗੀ ਦੇ ਵਿੱਚ ਪਿਓ ਦੀ ਜਗ੍ਹਾ ਆ ਨਾ, ਉਹਨੂੰ ਡਿਫਾਈਨ ਕਰਨਾ ਬੜਾ ਜ਼ਿਆਦਾ ਨਾ ਟਫ ਇੱਕ ਚੈਲੰਜ ਆ। ਜੇ ਅੱਗੋਂ ਆਪਾਂ ਮਤਲਬ ਸਮਝਦੇ ਹੋਈਏ, ਉਸ ਚੀਜ਼ ਦੀ ਆਪਾਂ ਕਦਰ ਕਰਦੇ ਹੋਈਏ, ਉਹ ਚੀਜ਼ ਸਾਡੇ ਕੋਲੋਂ ਡਿਫਾਈਨ ਨਹੀਂ ਹੁੰਦੀ ਲਫ਼ਜ਼ਾਂ ਦੇ ਵਿੱਚ। ਅਤੇ ਬਾਕੀ ਮੇਰੀ ਵੀ ਇੱਕ ਦਿਲੀ ਰੀਝ ਸੀਗੀ ਕਿ ਮੈਂ ਆਪਣੇ ਪਾਪਾ ਨੂੰ ਦੁਨੀਆ ਦੀ ਹਰ ਇੱਕ ਖੁਸ਼ੀ ਦੇਣੀ ਆ, ਅਤੇ ਪਰ ਸ਼ਾਇਦ ਵਾਹਿਗੁਰੂ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਪਰ ਮੈਨੂੰ ਇੰਨੀ ਖੁਸ਼ੀ ਜ਼ਰੂਰ ਆ ਕਿ ਉਹ ਆਪਣੇ ਪੁੱਤ ਨੂੰ ਕਾਮਯਾਬ ਹੁੰਦਾ ਵੇਖ ਗਏ।
ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਹੁਣ ਗਗਨ ਨੇ ਆਪੇ ਸਾਰਾ ਤਾਮਝਾਮ ਸਾਂਭ ਲੈਣਾ। ਤੇ ਸ਼ਾਇਦ ਇਹ ਬੇਫਿਕਰੀ ਉਹਨਾਂ ਨੂੰ ਇਹ ਦੁਨੀਆ ਛੱਡਣ 'ਚ ਆਸਾਨੀ ਦੇਗੀ। ਇਹ ਚੀਜ਼ ਮੈਂ ਸੋਚਦਾ ਕਈ ਵਾਰੀ। ਪਰ ਉਹਨਾਂ ਨੂੰ ਜਿਹੜੇ ਚੱਲ ਜਾਂਦੇ ਆ, ਇਕੱਲਾ ਮੇਰੀ ਨਹੀਂ ਆ ਗੱਲ ਇਹ, ਜਿੰਨੇ ਵੀ ਮਤਲਬ ਜਿਨ੍ਹਾਂ ਦੇ ਬਾਪ ਨਹੀਂ ਆ ਦੁਨੀਆ 'ਤੇ, ਇਹ ਸਪੈਸ਼ਲ ਇਹ ਵਾਲਾ ਜਿਹੜਾ ਇੱਕ PART 2 ਆ, ਇਹ ਉਹਨਾਂ ਵਾਸਤੇ ਆ ਕਿ ਜਿਹੜੇ ਬਾਪ ਮਤਲਬ ਇਸ ਦੁਨੀਆ 'ਚੋਂ ਜਿਨ੍ਹਾਂ ਦੇ ਚੱਲ ਗਏ ਨੇ, ਉਹਨਾਂ ਵਾਸਤੇ ਹੀ ਇਹ ਮੇਨ ਇਹ ਚੀਜ਼ ਜਿਹੜੀ ਅੱਜ ਮੈਂ ਬੋਲਦਾ ਪਿਆ। ਅੱਜ ਥੋੜ੍ਹਾ ਜਿਹਾ ਮੈਂ ਇਹ ਬੋਲਣ ਦੇ ਵਿੱਚ ਮੈਨੂੰ ਵੀ ਨਾ ਥੋੜ੍ਹੀ ਜਿਹੀ ਦਿੱਕਤ ਆ ਰਹੀ ਆ, ਬਟ ਮੈਂ ਗੱਲ ਆਪਣੇ ਆਪ ਨੂੰ ਕੰਟਰੋਲ ਕਰਕੇ ਕਰਦਾ ਪਿਆ, ਕਿਉਂਕਿ ਇਹ ਦਿਲ ਦੀਆਂ ਜਿਹੜੀਆਂ ਗਹਿਰਾਈਆਂ ਤੋਂ ਗੱਲਾਂ ਆਉਂਦੀਆਂ ਨਾ, ਇਹ ਬੜੇ ਜਿਗਰੇ ਦੇ ਨਾਲ ਸਾਹਮਣੇ ਰੱਖਣੀਆਂ ਪੈਂਦੀਆਂ ਨੇ। ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਇਹ। ਮੈਨੂੰ ਵੀ 10 ਸਾਲ ਤੋਂ ਉੱਤੇ ਹੋ ਗਏ ਨੇ ਇਹ ਚੀਜ਼ਾਂ ਨੂੰ ਆਪਣੇ ਦਿਲ ਦੇ ਵਿੱਚ ਰੱਖ ਕੇ ਮੈਂ ਚੱਲ ਰਿਹਾ ਹਾਂ। ਮੈਂ ਕਦੀ ਕਿਸੇ ਦੇ ਸਾਹਮਣੇ ਇਹ ਚੀਜ਼ਾਂ ਨੂੰ, ਮੈਂ ਕਿਉਂ, ਕੋਈ ਵੀ ਇਹ ਚੀਜ਼ਾਂ ਨੂੰ ਕਿਸੇ ਸਾਹਮਣੇ ਐਕਸਪਲੇਨ ਕਰ ਨਹੀਂ ਸਕਦਾ, ਕਿਉਂਕਿ ਉਹ ਸੋਚਦਾ ਏ ਕੋਈ ਤੁਹਾਡਾ ਮਤਲਬ ਇਸ ਚੀਜ਼ ਨੂੰ ਸੁਣ ਕੇ ਤੁਹਾਨੂੰ ਕਮਜ਼ੋਰ ਨਾ ਸਮਝੇ। ਪਰ ਇਹ ਕਮਜ਼ੋਰੀ ਨਹੀਂ ਆ, ਇਹ ਤੁਹਾਡੀ ਤਾਕਤ ਆ ਜੇ ਤੁਸੀਂ ਇਹ ਗੱਲ ਕਰਦੇ ਪਏ ਹੋ ਇੱਥੇ ਬੈਠ ਕੇ ਅੱਜ। ਤੇ ਖੁੱਲ੍ਹ ਕੇ ਆਪਣੇ ਪਿਓ ਨੂੰ ਆਪਾਂ ਪਿਆਰ ਕਰਦੇ ਹਾਂ ਤੇ ਖੁੱਲ੍ਹ ਕੇ ਉਸ ਚੀਜ਼ ਨੂੰ ਐਕਸਪ੍ਰੈਸ ਕਰਨਾ ਚਾਹੀਦਾ। ਬਾਕੀ ਕਦੀ ਵੀ ਆਪਣੇ ਪਿਓ ਨਾਲ ਸਿਰਫ ਇੱਕ ਪੈਸੇ ਕਰਕੇ ਜਾਂ ਕੋਈ ਹੋਰ ਉਮੀਦ ਦੇ ਬਦਲੇ ਪਿਆਰ ਨਹੀਂ ਕਰਨਾ ਚਾਹੀਦਾ ਕਿ ਮੈਨੂੰ ਆਹ ਮਿਲ ਜੂਗਾ, ਆਹ ਮਿਲ ਜੂਗਾ, ਕਿਉਂਕਿ ਬਹੁਤ ਸਾਰੀ ਇੱਥੇ ਦੁਨੀਆ 'ਤੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਬੜੀ ਤਰ੍ਹਾਂ ਤਰ੍ਹਾਂ ਦੇ ਲੋਕ ਨੇ। ਕੁਛ ਲੋਕ ਸਿਰਫ ਪੈਸੇ ਦੇ ਲਈ ਜਾਂ ਕੁਛ ਉਹ ਮਿਲ ਜਾਵੇ ਬਸ, ਉਹਨਾਂ ਚੀਜ਼ਾਂ ਲਈ ਪਿਓ ਆਪਣੇ ਨੂੰ ਪਿਆਰ ਕਰਦੇ। ਇਸ ਤਰ੍ਹਾਂ ਪਿਆਰ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਰਿਸ਼ਤੇ ਦਿਲ ਦੇ ਰਿਸ਼ਤੇ ਨੇ ਤੇ ਦਿਲ ਨਾਲ ਹੀ ਨਿਭਦੇ ਨੇ, ਇਹ ਦਿਮਾਗ ਨਾਲ ਨਹੀਂ ਨਿਭਦੇ ਰਿਸ਼ਤੇ। ਕਿਉਂਕਿ ਦਿਮਾਗ ਦੇ ਨਾਲ ਬੰਦਾ ਬਿਨਾਂ ਸ਼ੱਕ ਕੋਈ ਨਾ ਕੋਈ ਜਿਹੜੀ ਵੀ ਉਹ ਜ਼ਿੰਦਗੀ ਦੇ ਵਿੱਚ ਜਿੱਤ ਜੂਗਾ ਜਾਂ ਕੁਛ ਵੀ ਚੀਜ਼ ਦੇ ਵਿੱਚ ਜਿੱਤ ਸਕਦਾ, ਬਟ ਉਹ ਆਪਣੇ ਅੰਦਰੋਂ ਹਾਰ ਜਾਂਦਾ ਆ। ਉਹ ਬੰਦਾ ਸ਼ੀਸ਼ੇ ਸਾਹਮਣੇ ਖੜ੍ਹ ਕੇ ਆਪਣੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦਾ ਕਦੀ ਵੀ, ਕਿਉਂਕਿ ਉਹਨੂੰ ਇੰਨੀ ਕੁ ਨਮੋਸ਼ੀ ਜਿਹੜੀ ਆ ਨਾ, ਉਹ ਬੰਦੇ ਨੂੰ ਜੀਣ ਨਹੀਂ ਦਿੰਦੀ ਬਸ, ਕਿ ਉਹ ਬੰਦਾ ਬਸ ਫਿਰ ਭਟਕਦਾ ਹੀ ਫਿਰਦਾ। ਸੋ ਮੁੱਕਦੀ ਗੱਲ ਇਹ ਹੈ ਕਿ ਆਪਣੇ ਬਾਪ, ਪਿਓ, ਪਾਪਾ, ਉਹਨਾਂ ਨੂੰ ਪਿਆਰ ਕਰੋ ਰੱਜ ਕੇ, ਜਿੰਨਾ ਟਾਈਮ ਉਹਨਾਂ ਨੂੰ ਦੇ ਸਕਦੇ ਹੋ ਖੁੱਲ੍ਹ ਕੇ ਦਿਓ, ਕਿਉਂਕਿ ਇਹ ਮਾਂ ਬਾਪ ਇਹ ਅਮੁੱਲੀਆਂ ਚੀਜ਼ਾਂ ਨੇ, ਇਹਨਾਂ ਦੇ ਉੱਤੇ ਕੁਛ ਵੀ ਨਹੀਂ ਹੈਗਾ। ਅਤੇ ਬਾਕੀ ਇੱਕ ਛੋਟੀ ਜਿਹੀ ਬਸ ਮੈਂ ਇੱਕ ਗੱਲ ਕਰਕੇ ਗੱਲ ਨੂੰ ਖਤਮ ਕਰੂੰਗਾ ਕਿ ਇਹ ਗੱਲਾਂ ਜਿਹੜੀਆਂ ਨੇ, ਮੈਨੂੰ ਕੋਈ ਮਤਲਬ ਕਿਸੇ ਨੂੰ ਇਹ ਚੀਜ਼ ਨਹੀਂ ਸੋਚਣ ਦੀ ਲੋੜ। ਬੜਿਆਂ ਦੇ ਕਮੈਂਟ ਆਏ, ਬੜਿਆਂ ਦੇ ਮੈਸੇਜ ਆਏ ਮੈਨੂੰ ਕਿ ਕੀ ਹੋਇਆ ਗਗਨ ਤੈਨੂੰ, ਤੂੰ ਇੱਦਾਂ ਦੀਆਂ ਗੱਲਾਂ ਕਰ, ਮਤਲਬ ਕਿ ਇਹ ਚੀਜ਼ ਨੂੰ ਇੰਨਾ ਸੈਡ ਕਿਉਂ ਆ ਜਾਂ ਕੁਛ ਵੀ। ਮੈਂ ਸੈਡ ਨਹੀਂ ਆ, ਇਹ ਸਿਰਫ ਇੱਕ ਦਿਲ ਦੇ ਭਾਵ ਹੁੰਦੇ ਆ ਕਿ ਕਈ ਵਾਰੀ ਆਪਾਂ ਖੁੱਲ੍ਹ ਕੇ ਕਿਸੇ ਦੇ ਨਾਲ ਨਹੀਂ ਕਰ ਸਕਦੇ, ਅਤੇ ਆਹ ਇੱਕ ਸਾਨੂੰ ਵੇਅ ਮਿਲਿਆ ਹੋਇਆ ਆ, ਇਹਦੇ ਨਾਲ ਹਰ ਇੱਕ ਦੇ ਤੱਕ ਤੁਹਾਡੀ ਚੀਜ਼ ਪਹੁੰਚ ਜਾਂਦੀ ਆ, ਅਤੇ ਹੋ ਸਕਦਾ ਤੁਹਾਡੀ ਚੀਜ਼ ਜਿਹੜੀ ਇਹ ਪਹੁੰਚੀ ਆ, ਇਹਦੇ ਨਾਲ ਜਿੰਨੇ ਤੁਹਾਨੂੰ ਸੁਣਦੇ ਆ, ਕੋਈ ਦੋ ਚਾਰ, ਕੋਈ ਇੱਕ ਦੇ ਦਿਲ ਦੇ ਵਿੱਚ ਇਹ ਚੀਜ਼ ਚੰਗੀ ਤਰ੍ਹਾਂ ਸਮਝ ਆ ਜਾਵੇ, ਦਿਲ 'ਚ, ਦਿਮਾਗ 'ਚ, ਅਤੇ ਬੜੀ ਕਹਿ ਲਓ ਕਿ ਜ਼ਿੰਦਗੀ ਸੋਹਣੀ ਹੋ ਸਕਦੀ ਹੈ ਉਸ ਬੰਦੇ ਦੇ ਲਈ, ਮੌਕਾ ਸਾਂਭ ਸਕਦਾ ਉਹ।